ਪਹਿਲੇ ਪਾਤਸ਼ਾਹ ਸ੍ਰੀ ਗੁਰੂ ਨਾਨਕ ਜੀ ਦੇ ਪ੍ਰਕਾਸ਼ ਪੁਰਬ ਮੌਕੇ ਪਾਕਿਸਤਾਨ ਵਿਖੇ ਗੁਰਧਾਮਾਂ ਦੇ ਦਰਸ਼ਨਾਂ ਲਈ ਸਤਾਰਾਂ ਸੌ ਚੁਰਾਨਵੇਂ ਸ਼ਰਧਾਲੂਆਂ ਦਾ ਜੱਥਾ ਪਾਕਿਸਤਾਨ ਲਈ ਰਵਾਨਾ ਹੋਏਗਾ ਅਤੇ ਪਵਿੱਤਰ ਗੁਰਧਾਮਾਂ ਦੇ ਦਰਸ਼ਨ ਕਰੇਗਾ। AV Punjab News ਦੀ ਖਾਸ ਰਿਪੋਰਟ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਦਿਹਾੜੇ ਤੇ ਹਰ ਸਾਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇੱਕ ਵਿਸ਼ੇਸ਼ ਜਥਾ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਂਦਾ। ਇਸ ਸਾਲ ਵੀ ਇਹ ਜਥਾ ਜਿਹੜਾ ਉਹ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨਾਂ ਲਈ ਭੇਜਿਆ ਜਾਣਾ ਹੈ, ਜਿਸ ਵਾਸਤੇ ਸਾਡੇ ਕੋਲ ਅਠਾਰਾਂ ਸੌ ਜਿਹੜੇ ਪਾਸਪੋਰਟ ਜਮ੍ਹਾਂ ਸੀਗੇ, ਜਿਨ੍ਹਾਂ ਵਿੱਚੋਂ ਸਤਾਰਾਂ ਸੌ ਚੁਰਾਨਵੇਂ ਜਿਹੜੇ ਵੀਜ਼ੇ ਮਿਲੇ ਨੇ। ਮੈਂ ਪਾਕਿਸਤਾਨ ਐਮਬੈਸੀ ਦਾ, ਹਿੰਦੁਸਤਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਪੂਰੇ ਦੇ ਪੂਰੇ ਵੀਜ਼ੇ ਦਿੱਤੇ ਨੇ, ਕਿਉਂਕਿ ਹਰ ਸਿੱਖ ਦੀ ਜਿਹੜੀ ਉਹ ਅਰਦਾਸ, ਜਦੋਂ ਅਰਦਾਸ ਕਰਦਾ ਤੇ ਉਹਦੇ 'ਚ ਮਨ 'ਚ ਤਮੰਨਾ ਹੁੰਦੀ ਆ ਕਿ ਮੈਂ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰ ਸਕਾਂ। ਭਾਵੇਂ ਕਿ ਪਿਛਲੇ ਸਮੇਂ 'ਚ ਸਰਕਾਰਾਂ ਨੇ ਰੁਕਾਵਟਾਂ ਵੀ ਪਾਉਣ ਦੀ ਕੋਸ਼ਿਸ਼ ਕੀਤੀ, ਪਰ ਅਖੀਰ ਸਰਕਾਰ ਨੂੰ ਸ਼੍ਰੋਮਣੀ ਕਮੇਟੀ ਦੇ ਫੈਸਲੇ ਅੱਗੇ ਝੁਕਣਾ ਪਿਆ ਤੇ ਜਿਹੜਾ ਫੈਸਲਾ ਰੋਕਣ ਦਾ ਸੀ ਜਥਾ, ਉਹ ਵਾਪਸ ਲੈਣਾ ਪਿਆ। ਜਿਹੜੇ ਜਥੇ ਜਿਹੜੇ ਵਿਅਕਤੀ ਆਪਣੇ ਗੁਰੂ ਧਾਮਾਂ ਦੇ ਦਰਸ਼ਨ ਕਰਨਾ ਚਾਹੁੰਦੇ ਨੇ, ਉਸ ਸਮੇਂ ਉਹਨਾਂ ਦੇ ਮਨਾਂ ਨੂੰ ਬਹੁਤ ਠੇਸ ਪਹੁੰਚੀ ਸੀ, ਪਰ ਅਖੀਰ ਆਂਦੇ ਦੇਰ ਆਏ ਦਰੁਸਤ ਆਏ, ਸਰਕਾਰ ਨੇ ਫੈਸਲਾ ਬਦਲਿਆ। ਹੁਣ ਜਿਹੜੇ ਸਿੱਖ ਗੁਰ ਗੁਰਦੁਆਰਾ ਸਾਹਿਬਾਨ ਜਿਹੜੇ ਪਾਕਿਸਤਾਨ 'ਚ ਸਥਿਤ ਨੇ, ਉਹਨਾਂ ਦੇ ਦਰਸ਼ਨ ਕਰਨ ਲਈ ਜਾ ਰਹੇ ਨੇ। ਮੈਂ ਭਾਰਤ ਸਰਕਾਰ ਦਾ, ਹਿੰਦੂ ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰਦਾ ਜਿਨ੍ਹਾਂ ਨੇ ਵੀਜ਼ੇ ਦਿੱਤੇ ਨੇ। ਇਹ ਜਥਾ ਜਿਹੜਾ ਉਹ ਚਾਰ ਤਰੀਕ ਨੂੰ ਦਫ਼ਤਰ ਸ਼੍ਰੋਮਣੀ ਕਮੇਟੀ ਤੋਂ ਰਵਾਨਾ ਹੋਵੇਗਾ ਤੇ ਤੇਰਾਂ ਤਰੀਕ ਨੂੰ ਪਾਕਿਸਤਾਨ ਸਥਿਤ ਗੁਰਧਾਮਾਂ ਦੇ ਦਰਸ਼ਨ ਕਰਨ ਉਪਰੰਤ ਵਾਪਸ ਆਏਗਾ। ਇਹ ਜਿਹੜਾ ਜਥਾ ਜਾਣਾ, ਇਹਦੇ ਗੁਰਦੁਆਰਾ ਨਾਨਕਣਾ ਨਨਕਾਣਾ ਸਾਹਿਬ, ਗੁਰਦੁਆਰਾ ਪੰਜਾ ਸਾਹਿਬ, ਗੁਰਦੁਆਰਾ ਡੇਰਾ ਸਾਹਿਬ, ਗੁਰਦੁਆਰਾ ਕਰਤਾਰਪੁਰ ਸਾਹਿਬ ਦਰਸ਼ਨ ਕਰਕੇ ਤੇਰਾਂ ਤਰੀਕ ਨੂੰ ਵਾਪਸ ਪੰਜਾਬ ਆਏਗਾ। ਪਹਿਲਾਂ ਜਦੋਂ ਰੋਕਿਆ ਗਿਆ ਸੀ ਤੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਬਹੁਤ ਠੇਸ ਪਹੁੰਚੀ ਸੀ। ਉਸ ਸਮੇਂ ਬਹੁਤ ਵਿਰੋਧ ਹੋਇਆ, ਕਿਉਂਕਿ ਉਦੋਂ ਹਿੰਦੁਸਤਾਨ ਤੇ ਪਾਕਿਸਤਾਨ ਦਾ ਕ੍ਰਿਕਟ ਮੈਚ ਵੀ ਹੋਇਆ ਸੀਗਾ ਤੇ ਉਸ ਸਮੇਂ ਵਿਰੋਧ ਹੋਇਆ ਕਿ ਜੇ ਕ੍ਰਿਕਟ ਮੈਚ ਖੇਡਿਆ ਜਾ ਸਕਦਾ ਤੇ ਸਿੱਖਾਂ ਨੂੰ ਆਪਣੇ ਵਿਛੜੇ ਗੁਰਧਾਮਾਂ ਦੇ ਦਰਸ਼ਨ ਕਰਨ ਤੋਂ ਵਾਂਝਾ ਕਿਉਂ? ਉਸ ਵਿਰੋਧ ਕਾਰਨ ਅਖੀਰ ਭਾਰਤ ਸਰਕਾਰ ਨੂੰ ਜਿਹੜਾ ਉਹ ਫੈਸਲਾ ਵਾਪਸ ਲੈਣਾ ਪਿਆ, ਜਥੇ ਨੂੰ ਜਾਣ ਦੀ ਇਜਾਜ਼ਤ ਦਿੱਤੀ ਗਈ।
ਭਾਵੇਂ ਕਿ ਚਲੋ ਉਸ ਸਮੇਂ ਬਹੁਤ ਨਾਰਾਜ਼ਗੀ ਸੀ, ਸਿੱਖ ਸਿੱਖ ਭਾਵਨਾਵਾਂ ਬਹੁਤ ਆਹਤ ਹੋਈਆਂ ਸੀ, ਫਿਰ ਸਰਕਾਰ ਨੇ ਜਿਹੜਾ ਫੈਸਲਾ ਲਿਆ ਅਸੀਂ ਉਹਦਾ ਵੀ ਧੰਨਵਾਦ ਕਰਦੇ ਹਾਂ। ਸੰਗਤ ਨੂੰ ਬੇਨਤੀ ਹੈ ਕਿ ਉਹ ਆਪਣੇ ਨਾਲ ਜਿਹੜੀ ਲੋੜੀਂਦੀ ਚੀਜ਼ ਉਹ ਹੀ ਖੜਨ, ਤਾਂ ਜੋ ਕੋਈ ਵੀ ਉੱਥੇ ਵੇਚਣ ਵਾਲੀ ਚੀਜ਼ ਨਾ ਖੜੀ ਜਾਵੇ, ਜਿਹਦੇ ਨਾਲ ਜਿਹੜਾ ਜਥੇ ਨਾਲ ਜਾਂਦੇ ਨੇ ਉਹਨਾਂ ਦੀਆਂ ਜਿਹੜੀਆਂ ਸਿੱਖਾਂ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਆ, ਉਹ ਨਾ ਪਹੁੰਚੇ। ਕਈ ਵਾਰ ਇੱਥੋਂ ਸਮਾਨ ਲੈ ਜਾਂਦੇ ਨੇ ਉੱਥੇ ਵੇਚਣ ਲਈ, ਉੱਧਰੋਂ ਲੈ ਆਉਂਦੇ ਨੇ ਇੱਧਰ ਵੇਚਣ ਲਈ। ਇਹ ਵਪਾਰ ਨਹੀਂ, ਕੇਵਲ ਗੁਰੂ ਦੇ ਦਰਸ਼ਨਾਂ ਦੀ ਤਾਂਘ ਰੱਖ ਕੇ ਹੀ ਜਾਣਾ ਚਾਹੀਦਾ ਆ। ਮੈਂ ਸੰਗਤਾਂ ਨੂੰ ਬੇਨਤੀ ਕਰਦਾ ਕਿ ਉਹ ਖਰੀਦੋ ਫਰੋਖਤ ਵਾਲੇ ਬੰਦੇ ਨਾ ਪੈਣ, ਕੇਵਲ ਤੇ ਕੇਵਲ ਦਰਸ਼ਨ ਕਰਨ ਦੀ ਭਾਵਨਾ ਨਾਲ ਹੀ ਜਾਣ, ਤਾਂ ਜੋ ਜਿਹੜੇ ਮਨ ਨੂੰ ਸ਼ਾਂਤੀ ਮਿਲ ਸਕੇ।